ਬਲਕਾਰ ਅਣਖੀਲੇ ਬਾਈ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ। ਸਿੱਧੂ ਬਾਈ ਨੇ ਆਪਣੇ Song 4 to 10 Song ਦੇ ਵਿੱਚ ਕਿਹਾ ਸੀ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ। ਜਦ ਹੀ ਇਹ ਲਾਈਨ ਸਿੱਧੂ ਬਾਈ ਨੇ ਆਪਣੇ Song ਦੇ ਵਿੱਚ ਕਹੀ ਤਾਂ ਬਲਕਾਰ ਅਣਖੀਲੇ ਬਾਈ ਦੀ ਸਾਰੇ ਕਿਤੇ ਚੜ੍ਹਾਈ ਹੋ ਗਈ। ਅਤੇ ਕੁਝ ਟਾਈਮ ਪਹਿਲਾਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਸੀ, ਜੋ ਕਿ ਬਲਕਾਰ ਅਣਖੀਲਾ ਅਤੇ ਸਿੱਧੂ ਬਾਈ ਦੀ ਫੈਮਿਲੀ ਇੱਕ ਵਿਆਹ ਦੇ ਵਿੱਚ ਜਾਂਦੇ ਨੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈਆਂ ਸੀ ਅਤੇ ਪਹਿਲੀ ਤਸਵੀਰ ਵੀ ਛੋਟੇ ਸ਼ੁਭ ਦੀ ਇਸ ਵਿਆਹ ਦੇ ਵਿੱਚ ਵਾਇਰਲ ਹੋਈ ਸੀ। ਬਲਕਾਰ ਅਣਖੀਲੇ ਬਾਈ ਦਾ ਸਾਰਾ ਪਰਿਵਾਰ ਸਿੱਧੂ ਪਰਿਵਾਰ ਨਾਲ ਮਿਲ ਜੁਲ ਕੇ ਰਹਿੰਦਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਬਲਕਾਰ ਅਣਖੀਲੇ ਬਾਈ ਦਾ ਇੱਕ ਪੋਡਕਾਸਟ ਹੁੰਦਾ ਹੈ ਅਤੇ ਛੋਟੇ ਸ਼ੁਭ ਬਾਰੇ ਕੁਝ ਅਜਿਹੀਆਂ ਗੱਲਾਂ ਕਹਿ ਦਿੰਦਾ ਹੈ ਬਲਕਾਰ ਅਣਖੀਲਾ ਅਤੇ ਮਾਤਾ ਚਰਨ ਕੌਰ ਜੀ ਹੋ ਜਾਂਦੇ ਨੇ ਭਾਵੁਕ। ਪੂਰੀ ਜਾਣਕਾਰੀ ਜਾਣਨ ਦੇ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਇਸ ਪੋਡਕਾਸਟ ਵਿੱਚ ਬਲਕਾਰ ਅਣਖੀਲੇ ਬਾਈ ਨੇ ਕਿਹਾ ਕਿ ਜਦ ਅਸੀਂ ਸਿੱਧੂ ਬਾਈ ਦੀ ਹਵੇਲੀ ਦੇ ਵਿੱਚ ਪਹੁੰਚਦੇ ਹਾਂ ਤਾਂ ਬਾਪੂ ਬਲਕੌਰ ਜੀ ਨੂੰ ਮਿਲਦੇ ਹਾਂ। ਇਸ ਤੋਂ ਬਾਅਦ ਛੋਟੇ ਸ਼ੁਭ ਨੂੰ ਮਿਲਦੇ ਹਾਂ ਅਤੇ ਆਪਣੀ ਗੋਦੀ ਦੇ ਵਿੱਚ ਛੋਟੇ ਸ਼ੁਭ ਨੂੰ ਚੱਕ ਲੈਂਦੇ ਹਾਂ। ਬਲਕਾਰ ਅਣਖੀਲੇ ਬਾਈ ਨੇ ਛੋਟੇ ਸ਼ੁਭ ਨੂੰ ਪੁੱਤ ਕਹਿਣ ਦੀ ਥਾਂ ਤੇ ਬਾਈ ਜੀ ਕਿਹਾ ਅਤੇ ਕੁਝ ਪੁੱਛਿਆ। ਬਲਕਾਰ ਅਣਖੀਲੇ ਬਾਈ ਨੇ ਛੋਟੇ ਸ਼ੁਭ ਨੂੰ ਕਿਹਾ, ਬਾਈ ਜੀ, ਆਪਾਂ ਕੁਝ ਵੱਡਾ ਕਰਨਾ ਸੀ ਅਤੇ ਕੁਝ ਵੱਡਾ ਕਰਾਂਗੇ ਨਾ? ਇਸ ਤੋਂ ਬਾਅਦ ਇਹ ਸੁਣ ਕੇ ਛੋਟੇ ਸ਼ੁਭ ਨੇ ਬਲਕਾਰ ਬਾਈ ਦੇ ਹਾਂ ਦੇ ਵਿੱਚ ਹਾਂ ਮਿਲਾਈ ਅਤੇ ਬਲਕਾਰ ਅਣਖੀਲੇ ਬਾਈ ਨੇ ਕਿਹਾ, ਪੱਕਾ ਕਰਾਂਗੇ ਨਾ? ਫਿਰ ਛੋਟੇ ਸ਼ੁਭ ਨੇ ਫਿਰ ਬਲਕਾਰ ਬਾਈ ਦੇ ਹਾਂ ਵਿੱਚ ਹਾਂ ਮਿਲਾਈ। ਜਦ ਇਹ ਮਾਤਾ ਚਰਨ ਕੌਰ ਜੀ ਨੂੰ ਪਤਾ ਚੱਲਦਾ ਹੈ ਤਾਂ ਮਾਤਾ ਚਰਨ ਕੌਰ ਜੀ ਹੋ ਜਾਂਦੇ ਨੇ ਭਾਵੁਕ। ਮਾਤਾ ਚਰਨ ਕੌਰ ਜੀ ਦਾ ਇੱਕ ਵੱਡਾ ਬਿਆਨ ਸਾਰਿਆਂ ਦੇ ਸਾਹਮਣੇ ਆਉਂਦਾ ਹੈ। ਮਾਤਾ ਚਰਨ ਕੌਰ ਜੀ ਨੇ ਕਿਹਾ ਕਿ ਤੁਹਾਡੀਆਂ ਅਰਦਾਸਾਂ ਦੇ ਨਾਲ ਹੀ ਅੱਜ ਸਾਡੀ ਝੋਲੀ ਸਾਡਾ ਸ਼ੁਭ ਫੇਰ ਵਾਪਸ ਆਇਆ ਅਤੇ ਹਮੇਸ਼ਾ ਤੁਹਾਡੇ ਸਾਰਿਆਂ ਦੇ ਸ਼ੁਕਰਗੁਜ਼ਾਰ ਰਹਾਂਗੇ। ਇਸ ਤੋਂ ਬਾਅਦ ਬਲਕਾਰ ਅਣਖੀਲਾ ਜੀ ਨੇ ਕਿਹਾ ਕਿ ਵੱਡੇ ਸਿੱਧੂ ਵਾਂਗ ਆਪਾਂ ਫੇਰ ਮਾਂ-ਬਾਪ ਦਾ ਸੁਪਨਾ ਪੂਰਾ ਕਰਾਂਗੇ। ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਛੋਟੇ ਸ਼ੁਭ ਅਤੇ ਬਲਕਾਰ ਅਣਖੀਲੇ ਬਾਈ ਦੇ ਪਰਿਵਾਰ ਲਈ ਇੱਕ ਲਾਈਕ ਤਾਂ ਬਣਦਾ ਹੈ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।